ਦੇ ਲਈ, ਭਾਈ ਜਗਤਾਰ ਸਿੰਘ ਘਰ ਦੀ ਸ਼ਾਂਤੀ ਚੜ੍ਹਦੀ ਕਲਾ ਲਈ, ਮਨਦੀਪ ਸਿੰਘ ਵੀਜ਼ਾ ਲੱਗਣ ਲਈ, ਬੱਚੀ ਸੁਵਿੰਦਰ ਕੌਰ ਰਿਸ਼ਤਾ ਹੋਣ ਲਈ, ਬੱਚੇ ਸਾਸੰਗ ਚਾਉਣ ਲਈ, ਨਸ਼ਿਆਂ ਤੋਂ ਬਚਣ ਲਈ, ਪਰਮਜੀਤ ਕੌਰ ਬਦਲੀ ਹੋਣ ਤੇ ਸ਼ੁਕਰਾਨੇ ਵਜੋਂ, ਸਵਰਨ ਸਿੰਘ ਸ਼ਾਹ ਛੁੱਟਣ ਵਾਸਤੇ, ਭਾਈ ਜੰਗ ਸਿੰਘ ਨਵਾਂ ਮਕਾਨ ਬਣਨ ਲਈ, ਭਰਾ ਦੇ ਘਰ ਵਾਪਸ ਆਉਣ ਲਈ, ਮਨੋਕਾਮਨਾ ਪੂਰੀ ਹੋਣ ਸ਼ੁਕਰਾਨਾ, ਗਗਨਦੀਪ ਸਿੰਘ ਚੰਗੀ ਨੌਕਰੀ ਮਿਲਣ ਲਈ, ਮਾਇਆ ਬੀਬੀ ਮਾਇਆ ਜੀ ਮਕਾਨ ਦੀ ਦੂਸਰੀ ਮੰਜ਼ਿਲ ਬਣਨ ਲਈ, Parkash ਕੌਰ ਹਸਪਤਾਲ ਚ ਦਾਖਲ ਦੇ ਰੋਗਤਾ ਬਖਸ਼ਣੀ, ਰਾਜਵੰਤ ਬੀਬੀ ਗੌਰੀ ਕਾਜ ਰਾਜ ਸਮਤ ਮੇ, ਰਾਜਦੀਪ ਕੌਰ ਦੀ ਸ਼ਾਹ ਛੁੱਟਣ ਲਈ, ਬੋਣੀ ਸਮਤ ਮਿਲਣ, ਕਾਜ ਪੜ੍ਹਾਈ ਦੀ ਚੜ੍ਹਦੀ ਕਲਾ, ਪਲਾਟ ਵਿਕਣ ਲਈ ਗੁੱਤ ਅਰਦਾਸ, ਮਕਾਨ ਵਿਕਣ ਲਈ ਸਿੰਦਰ ਸਿੰਘ, ਦੁਕਾਨ ਠੀਕ ਚੱਲਣ ਲਈ ਬਲਜੀਤ ਸਿੰਘ, ਕੰਮ ਮਿਲਣ ਸਤਸੰਗ ਚਾਉਣ ਲਈ, ਬੇਟੀ ਦੇ ਘਰ ਆਪਸੀ ਸੁਖ ਸ਼ਾਂਤੀ ਲਈ ਪਿਆਰ, ਬੱਚੀ ਗੁਰਮੀਤ ਕੌਰ ਦੇ ਰੋਤਾ ਵਿਦਿਆ ਦਾਨ ਮਿਲਣ ਤੇ ਅਰਦਾਸ, ਬੇਟੇ ਨੂੰ ਸਰਕਾਰੀ ਨੌਕਰੀ ਕਾਰੋਬਾਰ ਦਾ ਵਾਧਾ, ਬਲਜੀਤ ਸਿੰਘ ਕੇਸ ਤੋਂ ਛੁਟਕਾਰਾ, ਸਰਬਜੀਤ ਸਿੰਘ ਗੱਡੀਆਂ ਠੀਕ ਚੱਲਣ ਲਈ, ਜਸਪ੍ਰੀਤ ਕੌਰ ਵਧੀਆ ਰੈਂਕ ਆਉਣ ਲਈ, ਅਮਰਜੀਤ ਸਿੰਘ ਦੇ ਛੁੱਟਣ ਲਈ, ਅਮਰਜੀਤ ਸਿੰਘ ਸ਼ਾਹ ਛੁੱਟਣ ਲਈ, ਅਰਵਿੰਦ ਸਿੰਘ ਪੇਪਰਾਂ ਦੀ ਸਫਲਤਾ ਸ਼ੁਕਰਾਨੇ ਵਿੱਚ, ਹਰਪ੍ਰੀਤ ਸਿੰਘ ਗੁਰਸਿੱਖ ਵਰ ਮਿਲਣ, ਸਰਬਜੀਤ ਸਿੰਘ ਆਸਟ੍ਰੇਲੀਆ ਦਾ ਵਰਕ ਪਰਮਿਟ ਮਿਲਣ ਲਈ, ਕੁਲਦੀਪ ਸਿੰਘ ਸ਼ਾਹ ਛੁੱਟਣ ਲਈ, ਬੇਟੇ ਦਾ ਘਰ ਵਸਣ ਲਈ, ਬੱਚੀ ਗੁਣਵੰਤ ਚੜ੍ਹਦੀ ਕਲਾ, ਅਵਿੰਦ ਸਿੰਘ ਕੇਸ ਚੋਂ ਬਰੀ ਹੋਣ ਲਈ, ਬੱਚਿਆਂ ਦੀ ਚੜ੍ਹਦੀ ਕਲਾ ਦਾ ਵਾਧਾ, ਮਨੋਕਾਮਨਾ ਪੂਰੀ ਹੋਣ ਵਾਸਤੇ, ਪਰਮਜੀਤ ਕੌਰ ਵਰ ਮਿਲਣ ਲਈ, ਪਰਮਜੋਤ ਸਿੰਘ ਟੈਸਟ ਵਿੱਚੋਂ ਪਾਸ ਹੋਣ ਤੰਦਰੁਸਤੀ, ਪ੍ਰੀਤਮ ਸਿੰਘ ਪੀਜੀਆਈ ਦਾਖਲਾ ਦੇ ਰੋਗਤਾ ਬਖਸ਼ਣੀ, ਹਰਪ੍ਰੀਤ ਪੇਪਰਾਂ ਦੀ ਸਫਲਤਾ ਤੇ ਨਾਮ ਜੁੜਨ ਲਈ, ਸੁਖਮਨੀ ਸਾਹਿਬ ਦੇ ਜਪਜੀ ਸਾਹਿਬ ਦੇ ਪਾਠ ਪੂਰੇ ਤੇ ਚੜ੍ਹਦੀ ਕਲਾ, ਜਸਵਿੰਦਰ ਸਿੰਘ ਸੰਦੀਪ ਆਪਸੀ ਪਿਆਰ, ਅਮਰਿੰਦਰ ਸਿੰਘ ਕਜਰਾਸ ਸਿੰਘ ਤੰਦਰੁਸਤੀ ਵਾਸਤੇ, ਸੁਖਜਿੰਦਰ ਸਿੰਘ ਮਨ ਸੇਵਾ ਚ ਲੱਗਣ ਲਈ, ਲਕਿਨ ਸਮਤ ਮਿਲਣੀ ਦੇ ਰੋਤਰੀ, ਸੁਰਿੰਦਰ ਸਿੰਘ, ਬਲਵਿੰਦਰ ਕੌਰ, ਚੰਚਲ ਸਿੰਘ, ਹਰਜੀਤ ਕੌਰ, ਮਨਜੀਤ ਕੌਰ, ਕਿਰਨ ਸ਼ਾਂਤੀ ਉਹਨਾਂ ਦਾ ਨਾਸ ਕਾਰੋਬਾਰ ਦੇ ਵਾਧੇ, ਰਮਨਦੀਪ ਕੌਰ, ਸ਼ਮਸ਼ੇਰ ਕੌਰ, ਗੁਰਨਾਇਬ ਕੌਰ, ਰਵਿੰਦਰ ਸਿੰਘ, ਕਮਲਜੀਤ ਸਿੰਘ, ਗੁਰਨਾਮ ਸਿੰਘ, ਪ੍ਰੀਤਮ ਸਿੰਘ, ਹਰਭਜਨ ਸਿੰਘ, ਭਾਈ ਜੰਗ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ waheguru Sahib ਜੀ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜਸੇ। ਭਰੋਸੇ ਤੇਰੇ, ਸਭ ਪਰਵਾਰ ਚੜਾਇਆ ਬੇੜੇ। ਸਤਨਾਮ ਸ੍ਰੀ waheguru Sahib ਜੀ। ਸੋਰਠ ਮਹੱਲਾ ਪੰਜਵਾ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸ਼ਰਣਾ।
Sant ਹਮਾਰੀ ਓਟ ਸਤਾਣੀ, Sant ਹਮਾਰਾ ਗਹਿਣਾ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸ਼ਰਣਾ। Sant ਹਮਾਰੀ ਓਟ ਸਤਾਣੇ, Sant ਹਮਾਰਾ ਗਹਿਣਾ। ਹਮ ਸੰਤਨ ਸਿਉ ਬਣ ਆਈ, ਪੂਰਬ ਲਿਖਿਆ ਪਾਈ। ਇਹੋ ਮਨ ਤੇਰਾ ਭਾਈ। ਰਹਾਉ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਬਿਵਹਾਰਾ। ਸੰਤਨ ਸਿਉ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ। ਸੰਤਨ ਮੋਕੋ ਪੂੰਜੀ ਸੌਂਪੀ, ਤਉ ਉਤਰਿਆ ਮਨ ਕਾ ਧੋਖਾ। ਧਰਮ ਰਾਏ ਅਬ ਕਹਾਂ ਕਰੈ ਗੋ, ਜੋ ਫਾਟਿਓ ਸਗਲੋ ਲੇਖਾ। ਮਹਾ ਆਨੰਦ ਭਏ ਸੁਖ ਪਾਇਆ, ਸੰਤਨ ਕੈ ਪ੍ਰਸਾਦੇ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੇ। ਮਹਾਨੰਦ ਭਏ ਸੁਖ ਪਾਇਆ, ਸੰਤਨ ਕੈ ਪ੍ਰਸਾਦੇ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।